ਪਰ ਪੈਸੇ ਕਿਉਂ ਨਹੀਂ ਦਿੰਦੇ ਉਹ?
ਕੌਣ?
ਤੁਹਾਡੇ ਨਿਆਣੇ ਪੈਸੇ ਕਿਉਂ ਨਹੀਂ ਦਿੰਦੇ ਤੁਹਾਨੂੰ?
ਉਹ ਨਿਆਣੇ ਨਹੀਂ ਦਿੰਦੇ, ਨਾ ਮੈਂ ਮੰਗਦਾ ਹੀ ਆ ਉਹਨਾਂ ਕੋਲ, ਮੈਂ ਮੰਗਦਾ ਹੀ ਨਹੀਂ, ਮੰਗਣੇ ਹੀ ਨਹੀਂ, ਮੈਨੂੰ ਲੋੜ ਹੀ ਕੋਈ।
ਮੈਂ ਤੁਹਾਨੂੰ ਦੇਖਿਆ ਉਹ ਤੋਂ ਪੈਸੇ ਮੰਗਦੇ ਬੰਦੇ ਤੋਂ।
ਉਹ ਕੋਈ ਨਹੀਂ, ਮੈਂ ਮੰਗੇ ਸੀ ਪੁੱਤ ਕਿਸੇ ਤੋਂ।
ਤੁਸੀਂ ਕਦੋਂ ਦੇ ਉੱਥੇ ਖੜੇ ਹੋ?
ਹੈਂ?
ਤੁਸੀਂ ਕਦੋਂ ਦੇ ਉੱਥੇ ਖੜੇ ਸਟਾਰਬਕਸ ਉਹ ਕਾਫੀ ਦੇ ਬਾਹਰ, ਹਨਾ?
ਹਾਂ ਹਾਂ, ਆਹੋ, ਤੇ ਉਹ ਮੰਗੇ ਸੀਗੇ ਮੈਂ।
ਮੈਨੂੰ ਤੇ ਉਹੀ ਤਾਂ ਮੈਨੂੰ ਬੁਰਾ ਲੱਗਾ। ਆਹ ਲਓ ਪੈਸੇ ਰੱਖੋ ਪਹਿਲਾਂ ਤੁਸੀਂ।
ਤੂੰ ਨਾਂ ਨਹੀਂ ਲੈਣਾ ਕਿਸੇ ਕੋਲ।
ਮੈਂ ਨਹੀਂ ਕਿਸੇ ਨੂੰ ਨਾ ਲੈਂਦੀ ਆ, ਪੈਸੇ ਰੱਖੋ। ਤੁਸੀਂ ਕਿੰਨੇ ਸਾਲ ਹੋ ਗਏ ਇੱਥੇ ਅਮਰੀਕਾ ਆਏ ਨੂੰ?
ਹਾਂ, ਦਸ ਬਾਰਾਂ ਸਾਲ ਹੋ ਗਏ ਆ ਮੈਨੂੰ, ਫਿਰ ਪਿੰਡ ਵੀ ਚਲਿਆ ਜਾਂਦਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਅਮਰੀਕਾ ਆਏ ਨੂੰ?
ਹੁਣ ਉਹ ਖਰਚੇ ਦੀ ਤਾਂ ਲੋੜ ਆ, ਖਰਚਾ ਜੇ ਮੈਂ ਉਹਨਾਂ ਤੋਂ ਪੈਸੇ ਮੰਗਾ ਤੇ ਉਹ ਆਂਹਦੇ ਰੋਟੀ ਟੁੱਕ ਦਿਆਂਗੇ,
ਇੱਥੇ ਕਿੰਨੀ ਦੇਰ? ਕੀ ਜੇ ਉਹ ਪੈਸੇ ਮੰਗੂ ਤਾਂ ਕੀ ਕਰੋਗੇ?
ਨਹੀਂ ਦਿੰਦੇ ਪੈਸੇ।
ਤੁਹਾਡਾ ਮੁੰਡਾ ਆ, ਤੁਹਾਡੀ ਕੁੜੀ ਆ ਇੱਥੇ?
ਕਾਂ ਨੂੰ ਪੁੱਛ ਹੀ ਨਾ ਤੂੰ ਪੁੱਤ, ਮੈਂ ਸੂਟਾ ਫਸਿਆ, ਪੁੱਛ ਹੀ ਨਾ।
ਤੁਸੀਂ ਇੰਡੀਆ ਪਿੰਡ 'ਚ ਕਿਉਂ ਨਹੀਂ ਰਹਿੰਦੇ? ਉੱਥੇ ਤੁਸੀਂ ਨੌਕਰਾਂ ਚਾਕਰਾਂ ਚ ਰਹੋ।
ਉਹ ਮੈਂ ਹੁਣ ਚਲੇ, ਮੈਂ ਚਲੇ ਜਾਣਾ ਪਿੰਡ ਨੂੰ।
ਇੱਥੇ ਤਾਂ ਤੁਹਾਡਾ ਦਿਲ ਵੀ ਨਹੀਂ ਲੱਗਦਾ। ਮੈਂ ਆਪਣੀ ਮੰਮੀ ਮੈਂ ਮੰਮੀ ਨੂੰ ਨਹੀਂ ਲੈ ਕੇ ਆਂਦੀ ਇੱਥੇ, ਕਿਉਂਕਿ ਉਹਨਾਂ ਦਾ ਦਿਲ ਨਹੀਂ ਲੱਗਣਾ ਇੱਥੇ।
ਇੱਥੇ ਮੈਂ ਪੁੱਤ ਭੈਣੇ, ਮੈਂ ਧੀਏ ਬਹੁਤ ਦੁਖੀ ਆਂ, ਨਾ ਮੇਰਾ ਜੀ ਲੱਗਦਾ। ਤੇ ਆ ਜੇ ਦਹਾ ਪੰਜ ਆਊਗਾ ਤਾਂ ਮੈਂ ਤੈਨੂੰ ਹੁਣ ਦੱਸ ਦਿੰਦਾ, ਮੈਂ ਟਿਕਟ ਜੋਗੇ ਪੈਸੇ ਇਕੱਠੇ ਕਰ- ਕਰਦਾ ਫਿਰਦਾ ਆ ਮੈਂ ਕੀ।
ਦਸ ਡਾਲਰ ਨਾਲ ਤੁਹਾਡਾ ਕੀ ਹੋਣਾ? ਮੈਂ ਤੁਹਾਨੂੰ ਹੋਰ ਪੈਸੇ ਦੇ ਦੂੰਗੀ। ਤਾਂ ਆਪਣਾ ਨੰਬਰ ਦਿਓ।
ਹੈਂ,
ਨੰਬਰ ਹੈਗਾ ਤੁਹਾਡੇ ਕੋਲ, ਫੋਨ ਨੰਬਰ?
ਨਹੀਂ ਹੈ ਨਹੀਂ ਗਾ ਪੁੱਤ, ਫੋਨ ਨੰਬਰ ਤਾਂ ਹੈ ਹੈਗਾ ਮੇਰੇ ਕੋਲ।
ਮੇਰਾ ਨੰਬਰ ਲਿਖ ਲਓ, ਮੈਂ ਤੁਹਾਨੂੰ ਆਪਣਾ ਨੰਬਰ ਦਿੰਨੀ ਆ।
ਉਹ ਨਹੀਂ ਪੁੱਤ, ਰਹਿਣ ਦੇ ਤੂੰ।
ਮੈਨੂੰ ਫੋਨ ਕਰ ਲਿਓ ਨਾ, ਮੈਂ ਤੁਹਾਡੀ ਜਿੰਨੀ ਹੈਲਪ ਕਰ ਸਕੂੰਗੀ ਕਰ ਦੂੰਗੀ। ਜੇ ਦਿਲ ਨਹੀਂ ਲੱਗਦਾ, ਇੰਡੀਆ ਚੱਲ ਜਾਓ।
ਮੇਰੀ ਗੱਲ ਸੁਣ ਬੱਚਿਆ, ਜੇ ਮੈਂ ਕਿਸੇ ਤੋਂ ਪਹਿਲੇ ਮੰਗਾ ਤਾਂ ਫਿਰ ਵੀ ਲੜਦੇ ਆ,
ਹਾਂ,
ਹੈਂ, ਤੇ ਜੇ ਮੈਂ ਕਿਸੇ ਤੋਂ ਨਾ ਮੰਗਾ ਫਿਰ ਵੀ ਲੜਦੇ ਆ।
ਤੁਸੀਂ ਉਹਨਾਂ ਦੇ ਨਿਆਣੇ ਪਾਲਦੇ ਪਏ ਹੋ, ਤੁਹਾਨੂੰ ਇੱਥੇ ਅਮਰੀਕਾ ਕਿਉਂ ਰੱਖੇ ਹੋਏ ਆ?
ਨਿਆਣੇ ਮੈਂ ਤਾਂ ਪੰਜ ਪੰਜ ਦਸ ਸਾਲ ਨਿਆਣੇ ਸਾਂਭੇ ਆ, ਬੱਚੇ ਜਿਹੜੇ ਹੋ ਗਏ ਆ।
ਤੇ ਤੁਹਾਨੂੰ ਨਹੀਂ, ਜੇ ਤੁਸੀਂ ਤੁਹਾਡਾ ਦਿਲ ਨਹੀਂ ਲੱਗਦਾ ਇੱਥੇ ਤੁਹਾਨੂੰ, ਤੇ ਫਿਰ ਤੁਹਾਨੂੰ ਵਾਪਸ ਇੰਡੀਆ ਕਿਉਂ ਨਹੀਂ ਭੇਜਦੇ?
ਮੇਰਾ ਜੀ ਨਹੀਂ ਲੱਗਦਾ। ਮੈਂ ਰਾਤ ਵੀ ਲੜਿਆ ਸੀ ਵੀ ਮੈਨੂੰ ਇੰਡੀਆ ਭੇਜ ਦਿਓ, ਮੇਰਾ ਸਾਰਾ ਪਰਿਵਾਰ ਹੀ ਇੱਥੇ ਉਹ ਇੰਡੀਆ।
ਤੁਹਾਡੀ ਵਹੁਟੀ ਕਿੱਥੇ ਆ?
ਹਾਂ,
ਤੁਹਾਡੀ ਵਾਈਫ ਕਿੱਥੇ ਆ?
ਮੇਰੇ ਘਰਾਂ ਵਾਲੀ ਉਹਨੂੰ ਚੌਦਾਂ ਸਾਲ ਹੋ ਗਏ ਡੈਥ ਹੋਈ ਨੂੰ।
ਹਾਂ, ਤੇ ਇੰਡੀਆ 'ਚ ਕੌਣ ਆ ਤੁਹਾਡਾ? ਇੰਡੀਆ ਕੋਲ ਕਦੋਂ ਕਰੋਗੇ?
ਇੰਡੀਆ 'ਚ ਸਾਰਾ ਪਰਿਵਾਰ ਹੀ ਆ, ਤੇਰੇ ਜਿਹੜੀਆਂ ਜਿਹੜੀਆਂ ਪੋਤਰੀਆਂ।
ਫਿਰ ਤੁਸੀਂ ਇੰਡੀਆ ਜਾ ਕੇ ਰਹੋ, ਇੰਡੀਆ ਜਾਓ।
ਮੈਂ ਹੁਣ ਉਹਨਾਂ ਨੂੰ ਨਿੱਤ ਲੜਦਾ ਵੀ ਮੇਰੀ ਟਿਕਟ ਕਰਾ ਕਰ
ਅੰਕਲ, ਮੇਰਾ ਦਿਲ ਨਹੀਂ ਲੱਗਦਾ ਇੱਥੇ, ਤੁਹਾਡਾ ਕੀ ਲੱਗਣਾ?
ਜੀ ਕੀ ਮੈਂ ਇਸ।